ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਅੱਜ ਵੱਡੀ ਅਪਡੇਟ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਅਸੀਂ 2-2.5 ਮਹੀਨੇ ਤੋਂ ਵੀਡੀਓ ਪਾ ਪਾ ਕੇ ਦੱਸ ਰਹੇ ਸਾਂ ਤੁਹਾਨੂੰ ਕਿ ਤੁਸੀਂ ਆਪਣਾ ਲੋਡ ਵਧਾ ਲਓ, ਨਹੀਂ ਤਾਂ ਤੁਹਾਡੀ ਜੇ ਚੈਕਿੰਗ ਹੋ ਗਈ ਫਿਰ ਉਹਨਾਂ ਨੇ ਜੁਰਮਾਨਾ ਪਾ ਦੇਣਾ ਹੈ। ਕਈਆਂ ਨੂੰ ਪੈ ਵੀ ਚੁੱਕਿਆ। ਹੁਣ ਜਿਨ੍ਹਾਂ ਨੂੰ ਜੁਰਮਾਨਾ ਪਿਆ, ਉਹ ਇੱਕ ਗੱਲ ਜਿਹੜੀ ਵੀਡੀਓ ਪਾ ਰਹੇ ਨੇ, ਕੋਈ ਫੇਸਬੁੱਕ ਤੇ ਪਾ ਰਿਹਾ, ਰੋਪੜ ਦੀ ਇੱਕ ਲੇਡੀਜ਼ ਹੈ, ਉਹ ਬਹੁਤ ਜ਼ਿਆਦਾ ਵਿਊ ਲੈਣ ਦੇ ਚੱਕਰ ਦੇ ਵਿੱਚ ਕਹਿ ਰਹੀ ਹੈ ਕਿ ਸਰਕਾਰ ਕੋਲ ਪੈਸਾ ਨਹੀਂ ਰਿਹਾ ਜੀ, ਸਰਕਾਰ ਤਾਂ ਜੁਰਮਾਨੇ ਪਾ ਰਹੀ ਹੈ, ਸਰਕਾਰ ਪਹਿਲਾਂ ਨਹੀਂ ਦੱਸਦੀ। ਹੁਣ ਉਹਨਾਂ ਨੂੰ ਦੱਸ ਸਕਦੇ ਹਾਂ ਅਸੀਂ ਕਿ 2.5 ਮਹੀਨੇ ਹੋ ਗਏ ਸਾਡੇ ਵੀਡੀਓ ਪਾਈ ਹੋਈ ਨੂੰ ਕਿ VDS scheme ਜਿਹੜੀ ਚੱਲ ਰਹੀ ਹੈ ਸਰਕਾਰ ਦੀ, ਉਹਦੇ ਅਕੋਰਡਿੰਗ ਜਿਹੜੇ ਲੋਡ ਦੇ ਰੇਟ ਨੇ ਉਹ ਘੱਟ ਕੀਤੇ ਗਏ ਨੇ, 50% ਜਿਹੜੇ ਨੇ ਘੱਟ ਕੀਤੇ ਗਏ ਨੇ, ਤੁਸੀਂ ਅੱਜ ਹੀ ਜਾ ਕੇ ਲੋਡ ਵਧਾ ਲਓ। ਪਰ ਉਹਨਾਂ ਨੇ ਨਹੀਂ ਵਧਾਇਆ। ਹੁਣ ਉਹਨੂੰ ਪੈ ਗਿਆ 6000 ਰੁਪਏ ਦਾ ਜੁਰਮਾਨਾ। ਹੁਣ ਉਹ ਫਿਰ ਨੈੱਟ ਤੇ ਟੱਪਦੀ ਫਿਰਦੀ ਹੈ। ਤੇ ਇਹਨਾਂ ਗੱਲਾਂ ਕਰਕੇ ਹੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਿੰਦੇ ਹਾਂ, ਸਾਡੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਹੀ ਮਿਲਦੀ ਹੈ ਕਿ ਸਾਨੂੰ ਪਤਾ ਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣ ਵਾਲਾ ਹੈ। ਉਹ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਰਕਾਰ ਕਿਹੜੇ ਰੂਲ ਲੈ ਕੇ ਆ ਰਹੀ ਹੈ, ਕਿਹੜੇ ਜਿਹੜੇ ਰੈਗੂਲੇਸ਼ਨ ਚੇਂਜ ਹੋਣੇ ਨੇ, ਕਿਹੜੇ ਡਿਪਾਰਟਮੈਂਟ ਦਾ ਕਿਹੜੀ ਜਿਹੜੀ ਅਪਡੇਟ ਹੈ ਤੁਹਾਨੂੰ ਦੇਣੀ ਹੈ। ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਇਸ ਗੱਲ ਬਾਰੇ। ਹੁਣ ਮੀਟਰ ਰੀਡਿੰਗ ਦੇ ਸਮੇਂ ਮੁਫਤ ਬਿਜਲੀ ਨਾਲ ਨਹੀਂ ਕਰ ਸਕੋਗੇ ਹੇਰਾਫੇਰੀ। ਇਹ ਵੀ ਅੱਜ ਤੁਹਾਨੂੰ ਦੱਸਾਂਗੇ ਕਿ OCR app ਜਿਹੜੀ ਹੈ ਉਹ ਸਰਕਾਰ ਚਲਾਉਣੀ ਸ਼ੁਰੂ ਕਰ ਰਹੀ ਹੈ। ਕੀ ਅਪਡੇਟ? ਖਪਤਕਾਰ ਨੂੰ 600 ਯੂਨਿਟ ਬਿਜਲੀ ਮੁਫਤ ਮਿਲਣ ਤੋਂ ਬਾਅਦ ਵੀ ਬਿਜਲੀ ਦੇ ਵਿੱਚ ਹੇਰਾਫੇਰੀ ਹੁੰਦੀ ਹੈ। ਇਸ ਦੇ ਵਿੱਚ ਜਦੋਂ ਖਪਤਕਾਰ ਮੀਟਰ ਰੀਡਰ ਨੂੰ ਘੱਟ ਬਿੱਲ ਦੇਣ ਲਈ ਕਹਿੰਦਾ ਤਾਂ ਮੀਟਰ ਰੀਡਰ ਖਪਤਕਾਰ ਨੂੰ ਸਹਿਯੋਗ ਦਿੰਦਾ ਅਤੇ 600 ਯੂਨਿਟ ਤੱਕ ਦਾ ਬਿੱਲ ਬਣਾ ਦਿੰਦਾ ਹੈ, ਜਿਸ ਦੇ ਵਿੱਚ ਬਿੱਲ ਜ਼ੀਰੋ ਆਉਂਦਾ ਹੈ। ਕਈ ਵਾਰ ਇਸ ਤਰ੍ਹਾਂ ਦੀਆਂ ਧੋਖਾਧੜੀਆਂ ਸਾਹਮਣੇ ਆਉਂਦੀਆਂ ਨੇ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਪਾਵਰਕੌਮ ਬਿਜਲੀ ਮੀਟਰਾਂ ਦੀ ਜਾਂਚ ਕਰਨ ਤੇ 100% ਸਹੀ ਬਿੱਲ ਜਨਰੇਟ ਕਰਨ ਲਈ optical character recognition app launch ਕਰਨ ਜਾ ਰਿਹਾ ਹੈ, ਜਿਸ ਕਾਰਨ ਬਿਜਲੀ ਦੇ ਬਿੱਲ ਦੇ ਵਿੱਚ ਕੋਈ ਵੀ ਹੇਰਾਫੇਰੀ, ਧੋਖਾਧੜੀ ਨਹੀਂ ਹੋਵੇਗੀ। ਇਸ ਦੇ ਵਿੱਚ ਪਾਵਰਕੌਮ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ ਤੇ ਖਪਤਕਾਰ ਨੂੰ ਸਹੀ ਬਿੱਲ ਮਿਲੇਗਾ। OCR app ਦੀ ਜਾਂਚ ਕੀਤੀ ਜਾ ਰਹੀ ਹੈ। ਸ਼ੁੱਧਤਾ ਪੂਰੀ ਹੋਣ ਤੋਂ ਬਾਅਦ ਜਲੰਧਰ ਸਰਕਲ ਦੇ ਲਗਭਗ 4.45 ਲੱਖ ਬਿਜਲੀ ਖਪਤਕਾਰਾਂ ਨੂੰ OCR app ਰਾਹੀਂ ਹੀ ਬਿਜਲੀ ਦੇ ਬਿੱਲ ਦਿੱਤੇ ਜਾਣਗੇ। ਜਾਣਕਾਰੀ ਮੁਤਾਬਕ ਇਹ ਐਪ ਫਿਲਹਾਲ 100% ਕੰਮ ਨਹੀਂ ਕਰ ਰਹੀ। ਤਕਨੀਕੀ ਕਾਰਨਾਂ ਕਰਕੇ ਇਸ ਵੇਲੇ 90% ਸ਼ੁੱਧਤਾ 100% ਤੱਕ ਪਹੁੰਚਣ ਤੋਂ ਬਾਅਦ ਹੀ ਐਪ ਨੂੰ ਜਿਹੜਾ ਲਾਂਚ ਕੀਤਾ ਜਾਵੇਗਾ, ਭਾਵ ਕਿ ਇਹਦੇ ਟਰਾਇਲ ਜਿਹੜੇ ਨੇ ਚੱਲ ਰਹੇ ਨੇ। ਮੀਟਰ ਰੀਡਰ ਦੀ ਇਹ ਧੋਖਾਧੜੀ ਇਸ ਤਰ੍ਹਾਂ ਸਾਹਮਣੇ ਆਉਂਦੀ ਹੈ ਜਦੋਂ ਮੀਟਰ ਰੀਡਰ ਖਪਤਕਾਰ ਨੂੰ ਗਲਤ ਰੀਡਿੰਗ ਦੇ ਕੇ ਬਿੱਲ ਵੱਧ ਬਣਾਉਂਦੇ ਨੇ ਤੇ ਬਾਅਦ ਦੇ ਵਿੱਚ ਉਸ ਤੋਂ ਪੈਸੇ ਵਸੂਲ ਲੈਂਦੇ ਨੇ ਤੇ ਅਗਲੇ ਮਹੀਨੇ ਪੁਰਾਣੀ ਰੀਡਿੰਗ ਜੋੜ ਕੇ ਬਿੱਲ ਆ ਜਾਂਦਾ ਹੈ। ਜ਼ਿਆਦਾ ਬਿੱਲ ਦੇਖ ਕੇ ਖਪਤਕਾਰ ਪਰੇਸ਼ਾਨ ਹੋ ਜਾਂਦਾ ਹੈ। ਅਜਿਹਾ ਹੁੰਦਾ ਕਿ ਬਿੱਲ ਦਾ ਭੁਗਤਾਨ ਕਰਨਾ ਪੈਂਦਾ ਹੈ। ਖਪਤਕਾਰ ਨੂੰ ਇੱਕ ਕਲਿੱਕ ਦੇ ਵਿੱਚ ਬਿੱਲ ਮਿਲ ਜਾਵੇਗਾ। ਇਸ ਐਪ ਰਾਹੀਂ ਖਪਤਕਾਰਾਂ ਨੂੰ ਵੱਡੀ ਰਾਹਤ ਜਿਹੜੀ ਹੈ ਮਿਲੇਗੀ। ਜਿਵੇਂ ਹੀ ਖਪਤਕਾਰ ਮੀਟਰ ਰੀਡਰ ਐਪ ਰਾਹੀਂ ਬਿੱਲ ਕੱਢਦਾ ਹੈ, ਤੁਰੰਤ ਹੀ ਖਪਤਕਾਰ ਦੇ ਫੋਨ ਤੇ ਬਿੱਲ ਦਾ ਸੁਨੇਹਾ ਆ ਜਾਵੇਗਾ। ਹੁਣ ਅਜਿਹਾ ਨਹੀਂ ਹੈ, ਕਈ ਖਪਤਕਾਰਾਂ ਨੂੰ ਮੋਬਾਈਲ ਤੇ ਬਿਜਲੀ ਦੇ ਬਿੱਲ ਨਹੀਂ ਮਿਲ ਰਹੇ। ਐਪ ਤੇ ਰੀਡਿੰਗ ਤੇ ਖਾਤਾ ਨੰਬਰ ਦਰਜ ਹੁੰਦੇ ਹੀ ਬਿਜਲੀ ਦਾ ਬਿੱਲ ਜਨਰੇਟ ਕੀਤਾ ਜਾਵੇਗਾ, ਜਿਸ ਕਾਰਨ ਖਪਤਕਾਰ ਦੇ ਕਹਿਣ ਤੇ ਵੀ ਬਿਜਲੀ ਦਾ ਬਿੱਲ ਗਲਤ ਨਹੀਂ ਹੋਵੇਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਨੂੰ ਫਿਰ ਅਸੀਂ ਦੇ ਰਹੇ ਹਾਂ। ਫਿਰ ਨਾ ਕਹਿਣਾ ਕਿ ਸਾਨੂੰ ਜਿਹੜਾ ਚੌਕਸ ਨਹੀਂ ਕੀਤਾ, ਕਿਸੇ ਨੇ ਸਾਵਧਾਨ ਨਹੀਂ ਕੀਤਾ। ਅਸੀਂ ਅੱਜ ਤਾਂ ਹੀ ਇਹ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ ਕਿ OCR app ਜਿਹੜੀ ਆਉਣ ਵਾਲੀ ਹੈ, ਜਿਹੜੀ ਤੁਸੀਂ ਮੀਟਰ ਰੀਡਰ ਜਿਹੜਾ ਮੀਟਰ ਦੀ ਰੀਡਿੰਗ ਲੈਣ ਆਉਂਦਾ ਹੈ, ਉਸ ਨੂੰ ਤੁਸੀਂ ਥੋੜ੍ਹੇ ਬਹੁਤੇ ਪੈਸੇ ਉਹਦੀ ਜੇਬ ਦੇ ਵਿੱਚ ਪਾ ਕੇ ਜਿਹੜਾ ਆਪਣਾ ਬਿੱਲ ਘੱਟ ਕਰਾ ਲੈਂਦੇ ਹੋ, ਉਹ ਜਿਹੜਾ ਕੰਮ ਹੈ ਹੁਣ ਬੰਦ ਹੋ ਜਾਵੇਗਾ। ਸਰਕਾਰ ਜਿਹੜੀ ਹੈ ਸਖਤ ਨਜ਼ਰ ਆ ਰਹੀ ਹੈ ਇਸ ਤੇ। ਸੋ ਇਹ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।